ਕਿ ਭਾਈ ਤੁਹਾਡਾ ਸਾਥੀ ਭਾਨਾ ਸਿੱਧੂ ਲੋਕਾਂ ਦੀਆਂ ਧੀਆਂ ਭੈਣਾਂ ਨੂੰ, ਮਾਵਾਂ ਭੈਣਾਂ ਦੀਆਂ ਸਰੇਆਮ ਗਾਲਾਂ ਕੱਢਦਾ ਲਾਈਵ ਦੇ ਵਿੱਚ। ਤੁਸੀਂ ਯਾਰ ਕਿਵੇਂ ਰੋਕ ਲਓਗੇ ਕਿਸੇ ਨੂੰ? ਆਪਣੇ ਸਿੰਪਲ ਵੀਡੀਓ ਪਾਉਣ ਤੋਂ ਵੀ ਕਿਵੇਂ ਰੋਕ ਸਕਦੇ ਹੋ ਤੁਸੀਂ? ਤੁਹਾਡਾ ਹੀ ਰਾਜ ਹੋ ਗਿਆ ਯਾਰ ਸਾਰੇ ਪਾਸੇ। ਜਿਹੜਾ ਇੱਕ ਨੰਬਰ ਤੋਂ ਤੁਸੀਂ ਕਾਲ ਕਰਦੇ ਹੋ ਅਗਲੇ ਨੂੰ, ਕੁੜੀਆਂ ਨੂੰ ਮਾਰ ਕੇ ਸ਼ੇਰ ਬਣਨ ਵਾਲੇ ਹੋ ਯਾਰ। ਬਾਈ ਕੱਲ ਦਾ ਮੁੱਦਾ ਤੁਸੀਂ ਦੇਖ ਹੀ ਲਿਆ ਹੋਣਾ, ਉਹ Kamal kaur ਵਾਲਾ, ਪ੍ਰੀਤ ਜੱਟੀ ਹੋ ਗਿਆ, ਦੀਪਿਕਾ ਲੁਥਰਾ ਹੋ ਗਿਆ, ਉਹ ਸਾਰੇ ਮੁੱਦੇ ਚੱਲ ਰਹੇ ਆ ਜਿਹੜੇ ਪੰਜਾਬ ਦੇ ਵਿੱਚ। ਮੈਂ ਨਹੀਂ ਕਹਿੰਦਾ ਕਿ Kamal kaur ਸਹੀ ਆ, ਠੀਕ ਆ, ਉਹ ਗਲਤ ਕਰਦੀ ਸੀ, ਤਾਂ ਬਹੁਤ ਗਲਤ ਕੰਟੈਂਟ ਪਾਉਂਦੀ ਸੀ, ਅਸਰ ਗਲਤ ਪੈਂਦਾ ਬੱਚਿਆਂ ਦੇ ਉੱਪਰ। ਪਰ ਮੈਂ ਇੱਕ ਗੱਲ ਇਹ ਵੀ ਪੁੱਛਣਾ ਚਾਹੁੰਦਾ, ਜਿਹੜੇ 4 ਲੱਖ ਲੋਕ, 5 ਲੱਖ ਉਹਨੂੰ ਫੋਲੋ ਕਰਦੇ ਸੀ, ਉਹ ਕੌਣ ਨੇ? ਕਸੂਰ ਕੱਲਾ ਉਹਦਾ ਤਾਂ ਹੈ ਨਹੀਂ ਗਾ, ਕਸੂਰ ਤਾਂ ਜਿਹੜੇ ਥੱਲੇ ਉਹਨੂੰ ਦੇਖਦੇ ਆ, ਉਹਨਾਂ ਲੋਕਾਂ ਨੂੰ ਦੇਖਦੇ ਆ, ਫੋਲੋ ਕਰਦੇ ਆ, ਉਹਨਾਂ ਨੂੰ ਕਮੈਂਟ ਕਰਦੇ ਆ, ਜਿੱਥੋਂ ਉਹਨਾਂ ਨੂੰ ਕਮਾਈ ਹੁੰਦੀ ਆ, ਕਸੂਰਵਾਰ ਤਾਂ ਉਹ ਵੀ ਹੈਗੇ ਨੇ। ਜੇ ਲੋਕ ਦੇਖਦੇ ਆ ਤਾਂ ਉਹ ਬਣਾਉਂਦੀ ਸੀ, ਜੇ ਲੋਕ ਦੇਖਦੇ ਆ ਜਾਂ ਉਹਨੂੰ ਉੱਥੋਂ ਕਮਾਈ ਹੁੰਦੀ ਆ, Kamal kaur ਨੂੰ ਜਿਹੜੀ ਵੀ ਹੈਗੀ ਆ, ਉਹ ਕੰਚਨ ਕੁਮਾਰੀ, ਜਿਹੜਾ ਕੁਝ ਵੀ ਨਾਮ ਹੈਗਾ ਉਹਦਾ, ਜੇ ਲੋਕ ਦੇਖਦੇ ਆ ਤੇ ਉਹ ਦਿਖਾਉਂਦੀ ਸੀ। ਪਰ ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਭਾਈ ਫੇਰ ਤਾਂ ਅਦਾਲਤਾਂ ਬੰਦ ਕਰ ਦਈਏ ਆਪਾਂ। ਹੁਣ ਤੁਸੀਂ ਇਹ ਦੇਖੋ ਕਿ ਉਸ ਕਤਲ ਦੇ ਵਿੱਚ 3 ਸਿੰਘ ਅੰਦਰ ਜਾਣਗੇ, 3 ਸਿੰਘ ਇੱਕ ਕੁੜੀ ਦੇ ਕਤਲ ਦੇ ਵਿੱਚ ਅੰਦਰ ਜਾਣਗੇ, 3 ਸਿੰਘ। ਤੁਸੀਂ ਦੇਖ ਲਓ ਹੁਣ ਆ ਜਿਹੜੇ ਲੋਕ ਉਹਨਾਂ ਨੂੰ ਹੁਣ ਕਹਿ ਰਹੇ ਨੇ ਕਿ ਕੌਮ ਦਾ ਹੀਰਾ, ਕੌਮ ਦੇ ਹੀਰੋ, ਜਿਹੜੇ ਲੋਕ ਉਹਨਾਂ ਨੂੰ ਕਹਿ ਰਹੇ ਨੇ ਆਹ ਚੀਜ਼ਾਂ, ਮੈਂ ਦੇਖੂੰਗਾ ਕਿ ਮਗਰ ਕੌਣ ਜਾਂਦਾ ਉਹਨਾਂ ਦੇ ਕੋਈ ਪੁੱਛਗਿੱਛ ਕਰਨ ਜਦੋਂ ਉਹਨਾਂ ਨੂੰ ਸਜ਼ਾ ਹੋਣੀ ਹੈ ਜਾਂ ਜੇਲ੍ਹ 'ਚ ਜਾਣਗੇ ਜਦੋਂ, ਮਗਰ ਕੋਈ ਕੇਲਾ ਦੇਣ ਤੱਕ ਨਹੀਂ ਜਾਂਦਾ। ਆ ਇਹ ਲੋਕ ਸਿਰਫ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਕੌਮ ਦਾ ਹੀਰੋ, ਕੌਮ ਦਾ ਹੀਰਾ ਕਹਿ ਕੇ ਬਸ ਉਹਨਾਂ ਨੂੰ ਉਹ ਕਰੀ ਜਾਂਦੇ ਨੇ। ਮੈਂ ਤਾਂ ਅੰਮ੍ਰਿਤਪਾਲ ਮਹਿਰੋਂ ਨੂੰ ਵੀ ਕਹਿਣਾ ਪਿਆ ਕਿ ਭਰਾ, ਜੇ ਉਹਨਾਂ ਨੇ ਐਡੀਆਂ ਵੱਡੀਆਂ ਗਲਤੀਆਂ ਕੀਤੀਆਂ ਨੇ ਤਾਂ ਮਾਰਨਾ ਹੱਲ ਨਹੀਂ ਹੈਗਾ। ਕਿੰਨੇ ਕੁ ਮਾਰ ਲਓਗੇ ਯਾਰ ਤੁਸੀਂ, ਕਿੰਨੀਆਂ ਕੁ ਨੂੰ ਮਾਰ ਲਓਗੇ? ਇੱਥੇ ਤਾਂ ਹਰ ਤੀਜੇ ਘਰ ਦੇ ਵਿੱਚ ਰੀਲ ਬਣਦੀ ਆ। ਰੀਲਾਂ ਤਾਂ ਹੁਣ ਆਮ ਬਣਨ ਲੱਗ ਗਈਆਂ ਨੇ, ਬੱਚੇ ਬਣਾਉਣ ਲੱਗ ਗਏ ਨੇ, ਪਰਿਵਾਰਕ ਬਣਨ ਲੱਗ ਗਈਆਂ ਨੇ। ਕਿਹਨੂੰ ਕਿਹਨੂੰ ਰੋਕੋਗੇ ਤੁਸੀਂ, ਕਿਹਨੂੰ ਕਿਹਨੂੰ ਰੋਕੋਗੇ? ਮੰਨ ਲਿਆ ਉਹਨੇ ਗਲਤੀ ਕੀਤੀ ਆ, ਪਰ ਅਦਾਲਤਾਂ ਵੀ ਹੈਗੀਆਂ ਨੇ। ਅਦਾਲਤਾਂ ਕਾਹਦੇ ਵਾਸਤੇ ਨੇ? ਇਹਨਾਂ ਅਦਾਲਤਾਂ ਨੇ ਇੱਕ ਬਲਾਤਕਾਰੀ, ਉਹ ਸਰਸੇ ਵਾਲਾ ਬਲਾਤਕਾਰੀ ਆ ਨਾ, ਉਹਨੂੰ ਸਜ਼ਾ ਦੇ ਕੇ ਸਾਬਤ ਕਰਤਾ ਕਿ ਅਦਾਲਤਾਂ ਹੈਗੀਆਂ ਨੇ। ਕਿੰਨੀ ਸੀ ਉਹਦੀ ਚੜ੍ਹਾਈ ਦੇਖ ਲਓ ਸਰਸੇ ਵਾਲੇ ਬਲਾਤਕਾਰੀ ਦੀ, ਸੌਦਾ ਸਾਧ ਵਾਲੇ ਦੀ ਕਿੰਨੀ ਚੜ੍ਹਾਈ ਆ ਉਹਦੀ, ਕਿੰਨੀ ਉਹਦੀ ਚੜ੍ਹਾਈ ਆ ਦੇਖ ਲਓ, ਕਿੰਨੇ ਉਹਦੇ ਮੰਤਰੀ ਹੋਰ ਸਾਰੇ ਅੱਗੇ ਪਿੱਛੇ ਫਿਰਦੇ ਸੀ, ਪਰ ਫਿਰ ਵੀ ਇੱਕ ਅਦਾਲਤ ਨੇ ਉਹਨੂੰ ਸਜ਼ਾ ਦਿੱਤੀ ਆ ਨਾ ਬਲਾਤਕਾਰ ਦੇ ਕੇਸ ਚ, ਅੰਦਰ ਬੈਠਾ ਨਾ, ਬੈਠਾ ਨਾ। ਅਦਾਲਤਾਂ ਤੋਂ ਲੋਕਾਂ ਦਾ ਹਜੇ ਉਹ ਨਹੀਂ ਨਾ ਉੱਠਿਆ ਵਿਸ਼ਵਾਸ। ਹੁਣ ਤੁਸੀਂ ਇਹ ਦੇਖੋ, ਇੱਕ ਕਤਲ ਦੇ ਵਿੱਚ 3 ਗੁਰਸਿੱਖ ਅੰਦਰ ਜਾਣਗੇ ਅੰਮ੍ਰਿਤਧਾਰੀ, ਪਿੱਛੇ ਕੌਣ ਜਾਊਗਾ? ਕੋਈ ਵੀ ਨਹੀਂ, ਕਿਸੇ ਨੇ ਨਹੀਂ ਜਾਣਾ ਪਿੱਛੇ। ਇਹ ਲੋਕ ਸਿਰਫ ਸੋਸ਼ਲ ਮੀਡੀਆ ਦੇ ਉੱਪਰ ਪੰਪ ਦੇਣ ਵਾਲੇ ਨੇ ਬਸ। ਮੈਂ ਇੱਕ ਗੱਲ ਹੋਰ ਪੁੱਛਦਾ, ਨਵਦੀਪ ਜਲਵੇੜੇ ਨੇ ਵੀ ਪਾਈ ਆ ਵੀਡੀਓ, ਪਰਮਿੰਦਰ ਝੋਟੇ ਨੇ ਵੀ ਪਾਈ ਆ। ਭਾਈ ਮੈਂ ਤਾਂ ਤੁਹਾਨੂੰ ਇੱਕ ਗੱਲ ਪੁੱਛਦਾ, ਨਵਦੀਪ ਦੇਵੇ ਜਵਾਬ ਇਹਨਾਂ ਚੀਜ਼ਾਂ ਦਾ, ਜਾਂ ਫਿਰ ਆਪਣੇ ਪਰਮਿੰਦਰ ਝੋਟਾ ਦੇ ਦੇਵੇ, ਪਰਮਿੰਦਰ ਝੋਟਾ, ਕਿ ਭਾਈ ਤੁਹਾਡਾ ਸਾਥੀ ਭਾਨਾ ਸਿੱਧੂ ਲੋਕਾਂ ਦੀਆਂ ਧੀਆਂ ਭੈਣਾਂ ਨੂੰ, ਮਾਵਾਂ ਭੈਣਾਂ ਦੀਆਂ ਸਰੇਆਮ ਗਾਲਾਂ ਕੱਢਦਾ ਲਾਈਵ ਦੇ ਵਿੱਚ, ਸਰੇਆਮ ਗਾਲਾਂ ਕੱਢਦਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਸਰੇਆਮ ਭਾਨਾ ਸਿੱਧੂ ਕਹਿੰਦਾ ਤੁਹਾਡੀ ਜ਼ੁਬਾਨ ਖਿੱਚ ਲੂੰਗਾ ਮੈਂ ਜੇ ਮੇਰੇ ਮੂਹਰੇ ਬੋਲੀਆਂ। ਸਰੇਆਮ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦਾ ਸਰੇਆਮ। ਵੀਡੀਓ ਦੇਖੀਆਂ ਨਾ ਤੁਸੀਂ, ਉਹ ਭਾਨਾ ਭਗੌੜਾ ਹੋ ਗਿਆ, ਭਾਨਾ ਸਿੱਧੂ ਹੋ ਗਿਆ, ਜਿਹੜੀਆਂ ਵੀਡੀਓ ਬਣਾਉਂਦੇ ਨੇ ਉਹ ਕਿੰਨੀਆਂ ਕੁ ਸੇਧ ਦਿੰਦੀਆਂ ਨੇ ਬੱਚਿਆਂ ਨੂੰ? ਪਹਿਲਾਂ ਤਾਂ ਮੈਨੂੰ ਇਹ ਦੱਸ ਦਿਓ, ਉਹਨਾਂ ਨੂੰ ਕੌਣ ਕਿਉਂ ਨਹੀਂ ਰੋਕਦੇ ਕੋਈ ਵੀ? ਉਹਨਾਂ ਨੂੰ ਫੋਨ ਕਰਕੇ ਧਮਕੀਆਂ ਕਿਉਂ ਨਹੀਂ ਦਿੰਦੇ? ਆ ਸਵੇਰੇ ਮੈਂ ਉੱਠਿਆ, ਉਹ ਪ੍ਰੀਤ ਜੱਟੀ ਨਾਮ ਦੀ ਕੁੜੀ ਨੂੰ ਧਮਕੀਆਂ ਦੇਣ ਲੱਗਿਆ ਹੋਇਆ ਕੋਈ ਬੰਦਾ ਫੇਕ ਨੰਬਰਾਂ ਤੋਂ। ਦੱਸੋ, ਉਹ ਕਹਿੰਦੀ ਮੈਂ ਤਾਂ ਸਾਲ ਹੋ ਗਿਆ ਗਲਤ ਗੱਲ, ਦੂਜੀ ਵੀਡੀਓ ਨਹੀਂ ਕੋਈ ਪਾਈ ਹੈਗੀ, ਕੰਟੈਂਟ ਗੰਦਾ ਪਾਇਆ ਹੀ ਕੋਈ ਨਹੀਂ ਹੈਗਾ। ਦੱਸ ਫਿਰ ਇਹ ਭਾਨੇ ਸਿੱਧੂ ਵਰਗਿਆਂ ਨੂੰ, ਭਾਨੇ ਭਗੌੜੇ ਵਰਗਿਆਂ ਨੂੰ ਕਿਉਂ ਨਹੀਂ ਕੋਈ ਫੋਨ ਕਰਦਾ? ਇਹ ਨਵਦੀਪ ਜਲਬੇੜਾ ਹੋ ਗਿਆ, ਪਰਮਿੰਦਰ ਝੋਟਾ, ਇੱਥੇ ਕਿਉਂ ਬੰਦ ਹੋਈ ਦੀ ਜ਼ਬਾਨਾਂ ਆਪਣੀਆਂ? ਭਾਨੇ ਸਿੱਧੂ ਨੂੰ ਕਿਉਂ ਨਹੀਂ ਰੋਕਦਾ? ਸਰੇਆਮ ਉਹ ਕਹਿੰਦਾ ਵਾ, ਸਰੇਆਮ ਮੇਰੇ ਕੋਲ ਵੀਡੀਓ ਪਈਆਂ ਉਹਦੀਆਂ, ਸਰੇਆਮ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਸਰੇਆਮ ਕਹਿੰਦਾ ਮੈਂ ਤੇਰੀ ਜ਼ੁਬਾਨ ਖਿੱਚ ਲੂੰਗਾ। ਸਰੇਆਮ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦਾ, ਜਿਹਨੇ ਲੈਣੀਆਂ ਮੇਰੇ ਤੋਂ ਲੈ ਲਿਓ ਵੀਡੀਓ। ਉਹ ਕਿੰਨੀਆਂ ਕੁ ਸਮਾਜ ਨੂੰ ਸੇਧ ਦਿੰਦੀਆਂ ਨੇ ਭਾਨੇ ਭਗੌੜੇ ਹੋਣੀ, ਜਿਹੜੇ ਉਹ ਫੀਮ ਖਾ ਕੇ ਜਾਂ ਕੁਛ ਹੋਰ ਕਰ ਕੁਰ ਕੇ ਟੇਢੇ ਮੇਢੇ ਹੋ ਕੇ ਜਿਹੜੀਆਂ ਉਹ ਵੀਡੀਓ ਪਾਉਂਦੇ ਨੇ, ਉਹ ਕਿੰਨੀਆਂ ਕੁ ਸਮਾਜ ਨੂੰ ਸੇਧ ਦਿੰਦੀਆਂ ਨੇ? ਉਹ ਪ੍ਰੀਤ ਜੱਟੀ ਨੂੰ ਜਿਹੜਾ ਬੰਦਾ ਫੋਨ ਕਰ ਰਿਹਾ ਵਾ, ਉਹ ਅੱਗੇ ਰੋਕ ਕੇ ਵਿਚਾਰੀ ਕਹਿ ਰਹੀ ਆ ਕਿ ਮੇਰਾ 5 ਮਹੀਨੇ ਦਾ ਬੱਚਾ ਵਾ, ਮੈਨੂੰ ਸਾਲ ਹੋ ਗਿਆ ਕਿ ਮੈਂ ਕੋਈ ਗਲਤ ਕੰਟੈਂਟ ਨਹੀਂ ਪਾਇਆ ਅੱਜ ਤੱਕ, ਸਾਲ ਹੋ ਗਿਆ ਕੋਈ ਗਲਤ ਕੰਟੈਂਟ ਬਣਾਉਣਾ ਬੰਦ ਕਰਤਾ। ਉਹ ਕਹਿੰਦਾ ਤੂੰ ਵੀਡੀਓ ਹੀ ਨਹੀਂ ਪਾਉਣੀ ਕੋਈ ਵੀ। ਤੁਸੀਂ ਯਾਰ ਕਿਵੇਂ ਰੋਕ ਲਓਗੇ ਕਿਸੇ ਨੂੰ ਆਪਣੇ ਸਿੰਪਲ ਵੀਡੀਓ ਪਾਉਣ ਤੋਂ ਵੀ ਕਿਵੇਂ ਰੋਕ ਸਕਦੇ ਹੋ ਤੁਸੀਂ? ਕੱਲ ਨੂੰ ਤੁਸੀਂ ਪੰਜਾਬ ਦੇ ਜਿਹੜੀਆਂ ਮੂਵੀਆਂ ਬਣਦੀਆਂ ਨੇ, ਪੰਜਾਬੀ ਮੂਵੀ ਬਣਦੀਆਂ ਜਿਹੜੀਆਂ, ਉਹਦੇ ਵਿੱਚ ਕਲਾਕਾਰਾਂ ਕੰਮ ਕਰਦੀਆਂ ਨੇ ਕੁੜੀਆਂ, ਤੁਸੀਂ ਉਹਨਾਂ ਨੂੰ ਕਹਿ ਦੋਗੇ ਕੰਮ ਨਹੀਂ ਕਰਨਾ? ਤੁਹਾਡਾ ਹੀ ਰਾਜ ਹੋ ਗਿਆ ਯਾਰ ਸਾਰੇ ਪਾਸੇ। ਜਿਹੜਾ ਸਹੀ ਹੈ ਸਹੀ ਹੈ, ਗਲਤ ਹੈ ਗਲਤ ਨੂੰ ਗਲਤ ਕਹੋ ਤੁਸੀਂ। ਤੁਸੀਂ ਉਹ ਵਿਚਾਰੀ ਰੋ ਰਹੀ ਹੈ ਕਿ ਮੇਰਾ 5 ਮਹੀਨੇ ਦਾ ਬੱਚਾ ਵਾ, ਕਿ ਭਾਈ ਮੈਨੂੰ ਸਾਲ ਹੋ ਗਿਆ ਮੈਂ ਕੰਟੈਂਟ ਨਹੀਂ ਪਾਇਆ, 1 ਸਾਲ ਹੋ ਗਿਆ ਕੋਈ ਗਲਤ ਕੰਟੈਂਟ ਨਹੀਂ ਪਾਇਆ। ਉਹਨੂੰ ਕਹਿ ਰਿਹਾ ਵਾ ਅੱਗੇ ਉਹ ਦਮਾਉਂਦਾ, ਫਿਰ ਦੇਖ ਲਈ ਅਸੀਂ ਕੀ ਕਰਦੇ। ਕਰ ਕੀ ਰਹੋਗੇ ਯਾਰ? ਫੇਕ ਨੰਬਰਾਂ ਤੋਂ ਤੁਸੀਂ ਕਾਲ ਕਰਦੇ ਹੋ ਅਗਲੇ ਨੂੰ, ਕੁੜੀਆਂ ਨੂੰ ਮਾਰ ਕੇ ਸ਼ੇਰ ਬਣਨ ਵਾਲੇ ਹੋ ਯਾਰ। ਔਰ ਸਰੇਆਮ ਰੋਜ਼ ਬੇਅਦਬੀਆਂ ਹੋ ਰਹੀਆਂ ਨੇ ਸਾਡੇ। ਉਹ ਗ੍ਰੰਥੀ ਸਿੰਘ ਕੱਲ ਗੁਰੂ ਘਰ ਦੇ ਵਿੱਚ ਚਿੱਟਾ ਵੇਚਦਾ ਫੜਿਆ ਗਿਆ, ਉੱਥੇ ਕੀ ਕਰ ਲਿਆ ਆਪਾਂ? ਸ਼ਰੇਆਮ ਲੋਕਾਂ ਨੂੰ ਆਹ ਦੁਕਾਨਾਂ ਭੰਨੀਆਂ ਜਾ ਰਹੀਆਂ ਨੇ ਆਪਣੇ ਅੰਮ੍ਰਿਤਧਾਰੀ ਬੰਦਿਆਂ ਵੱਲੋਂ। ਇੱਕ ਸਮਾਨ ਲੇਟ ਹੋ ਗਿਆ ਦੀ ਦੁਕਾਨ ਭੰਨਤੀ ਗਰੀਬ ਦੀ ਤੁਸੀਂ। ਇਹ ਖਾਲਸਾ ਰਾਜ ਆ ਯਾਰ ਆਪਣਾ? ਮੈਨੂੰ ਦੱਸ ਦਿਓ, ਇਹ ਖਾਲਸਾ ਰਾਜ ਆ ਆਪਣਾ? ਥੱਲੇ ਲਿਖਦੇ ਨੇ ਉਹਦੇ, ਇਹ ਖਾਲਸਾ ਰਾਜ ਆ ਗਿਆ ਬਾਈ, ਕੁੜੀ ਨੂੰ ਮਾਰ ਕੇ ਖਾਲਸਾ ਰਾਜ ਆ ਗਿਆ। ਜੇ ਦੋ ਚਾਰ ਹੋਰ ਕੁੜੀਆਂ ਨੂੰ ਮਾਰ ਦੋਗੇ, ਖਾਲਸਾ ਰਾਜ ਆ ਗਿਆ। ਖਾਲਸਾ ਤਾਂ ਦੂਜੇ ਦੀ ਧੀ ਭੈਣ ਨੂੰ, ਦੁਸ਼ਮਣ ਦੀ ਧੀ ਭੈਣ ਨੂੰ ਵੀ ਆਪਣੀ ਧੀ ਭੈਣ ਸਮਝਦਾ। ਜੇ ਉਹਨੇ ਕੁਝ ਗਲਤ ਕੀਤਾ, ਪਰਚਾ ਕਟਾਓ, ਜੇਲ੍ਹ 'ਚ ਸੁੱਟਵਾਓ ਉਹਨੂੰ।
ਆਪਾਂ ਫੈਸਲਾ ਕਰਨ ਵਾਲੇ ਕੌਣ ਹੁੰਦੇ ਆ? ਬੇਅਦਬੀ ਦਾ ਤਾਂ ਆਪਣੇ ਤੋਂ ਇਨਸਾਫ ਨਹੀਂ ਦਿੱਤਾ ਗਿਆ 2015 ਦਾ ਹੁਣ ਤੱਕ। ਨਿੱਤ ਨਵੀਂ ਬੇਅਦਬੀ ਹੁੰਦੀ ਆ, ਨਿੱਤ ਨਵੀਂ ਬੇਅਦਬੀ। ਦਰਬਾਰ ਸਾਹਿਬ ਦੇ ਅੰਦਰ ਤੱਕ ਵੜ ਗਏ ਆਪਣੇ ਬੰਦੇ। ਕੀ ਕੁਛ ਹੋਇਆ ਉੱਥੇ, ਕੀ ਕਰ ਲਿਆ ਆਪਾਂ? ਆ ਕੱਲ ਦੀ ਆਈ ਹੈ ਨਾ ਵੀਡੀਓ ਬਰਨਾਲੇ ਦੀ, ਉੱਧਰ ਬਰਨਾਲੇ ਵੱਲ ਦੀ, ਗ੍ਰੰਥੀ ਸਿੰਘ ਚਿੱਟਾ ਵੇਚਦਾ ਗੁਰੂ ਘਰ 'ਚ ਬਹਿ ਕੇ। ਗ੍ਰੰਥੀ ਸਿੰਘ ਉਹ ਜਿਹੜੇ ਆਪਣੇ ਅੰਮ੍ਰਿਤਧਾਰੀਆਂ ਨੇ ਦੁਕਾਨ ਭੰਨੀ, ਇੱਕ ਲੇਟ ਹੋ ਗਿਆ ਥੋੜਾ ਆਰਡਰ। ਯਾਰ ਆਪਣੇ ਆ ਬਾਣਾ ਸੀਗਾ, ਗੁਰੂ ਨੇ ਆਪਾਂ ਨੂੰ ਬਾਣਾ ਬਖਸ਼ਿਆ ਵੇ, ਇਹ ਡਰਾਉਣ ਨੂੰ ਥੋੜਾ ਬਖਸ਼ਿਆ ਯਾਰ। ਬਾਣੇ ਦਾ ਕਿੱਧਰੋਂ ਰਹੇਗਾ ਸਤਿਕਾਰ? ਮੈਂ ਫੇਰ ਪੁੱਛੂੰਗਾ ਨਾ ਲੋਕਾਂ ਨੂੰ ਜਿਹੜੇ ਅੱਜ ਅੰਮ੍ਰਿਤਪਾਲ ਨੂੰ ਕਹਿ ਰਹੇ ਨੇ, ਮਹਿਰੋਂ ਨੂੰ ਹੀਰੋ ਹੀਰਾ, ਮੈਂ ਜਦੋਂ ਉਹ ਜੇਲ੍ਹ 'ਚ ਬੈਠੂਗਾ ਨਾ ਜਾ ਕੇ, ਮੈਂ ਦੇਖੂੰਗਾ ਇਹ ਲੋਕਾਂ ਨੂੰ ਕਿਹੜਾ ਉਹਨੂੰ ਇੱਕ ਵਾਰ ਵੀ ਮੁਲਾਕਾਤ ਕਰਨ ਜਾਂਦਾ, ਕਿਹੜਾ ਉਹਨੂੰ ਇੱਕ ਕੇਲਾ ਵੀ ਦੇਣ ਜਾਊਗਾ, ਦੇਖੂੰਗਾ ਮੈਂ। ਇੱਕ ਕੁੜੀ ਦੇ ਕਤਲ 'ਚ 3 ਸਿੰਘ ਅੰਦਰ ਜਾ ਰਹੇ ਯਾਰ, ਤੁਹਾਡੇ ਲਈ ਮਾਣ ਵਾਲੀ ਗੱਲ ਹੋਊਗੀ ਇਹ? ਕਮਾਲ ਹੋ ਗਈ ਯਾਰ। ਉਹ ਵਿਚਾਰੀ ਕਹਿ ਰਹੀ ਹੈ ਕਿ ਮੈਨੂੰ ਸਾਲ ਹੋ ਗਿਆ ਕੰਟੈਕਟ, ਉਹਨੂੰ ਕਹਿੰਦੇ ਤੂੰ ਫੋਟੋ ਹੀ ਨਹੀਂ ਪਾਉਣੀ ਕੋਈ। ਤੁਸੀਂ ਕਿਵੇਂ ਕਿਸੇ ਨੂੰ ਰੋਕ ਸਕਦੇ ਹੋ ਯਾਰ? ਕਿਵੇਂ ਕਿਸੇ ਨੂੰ ਰੋਕ ਲਓਗੇ ਤੁਸੀਂ? ਆ ਜਿਹੜਾ ਤੁਹਾਡੇ ਆਹ ਜੱਲੂਪੁਰ ਵਾਲਾ ਵਾ ਅੰਮ੍ਰਿਤਪਾਲ, ਇਹਦੇ ਬੰਦੇ ਸਾਰਾ ਦਿਨ ਆ ਬਘੇਲੇ ਵਰਗੇ ਅਮਰੀਕਾ 'ਚ ਬਹਿ ਕੇ ਸਰੇਆਮ ਕਹਿੰਦੇ ਨੇ ਕਿ ਇੰਚਣ ਮਹਿਕਮਾ ਅਸੀਂ ਚਲਾਉਂਦੇ ਆ। ਉਹਨਾਂ ਦਾ ਕੀ ਕਰ ਲਿਆ? ਉਹਨਾਂ ਦੇ ਬੰਦੇ ਸਰੇਆਮ ਸਾਡੀਆਂ ਧੀਆਂ ਭੈਣਾਂ ਦੀਆਂ ਫੋਟੋਆਂ ਐਡਿਟ ਕਰਕੇ ਪਾਉਂਦੇ ਨੇ ਫੇਕ ਆਈਡੀਆਂ ਤੋਂ। ਕੀ ਕਰ ਲਿਆ ਤੁਸੀਂ? ਬੰਦ ਕਰਾ ਲਿਆ ਉਹ ਕੰਮ? ਬੰਦ ਕਰਾ ਲਿਆ ਉਹ ਕੰਮ ਤੁਸੀਂ? ਸਰੇਆਮ ਸਾਡੀਆਂ, ਜਿਹੜਾ ਕੋਈ ਅੰਮ੍ਰਿਤਪਾਲ ਦੇ ਖਿਲਾਫ ਬੋਲਦਾ ਐਮਪੀ ਦੇ, ਉਹ ਜਿਹੜਾ ਐਮਪੀ ਬਣਿਆ ਵਾ ਜੱਲੂਪੁਰ ਵਾਲਾ, ਜੇ ਉਹਦੇ ਕੋਈ ਖਿਲਾਫ ਬੋਲਦਾ, ਸਾਨੂੰ ਨਹੀਂ ਕਹਿਣਗੇ, ਫੇਕ ਆਈਡੀਆਂ ਸਾਡੀਆਂ ਧੀਆਂ ਭੈਣਾਂ ਦੀ ਫੋਟੋ ਐਡਿਟ ਕਰਕੇ ਪਾਉਣਗੇ। ਰੋਕ ਲਿਆ ਉਹ ਕੰਮ? ਉਹ ਕੰਮ ਸਹੀ ਆ ਫਿਰ ਤੁਹਾਡੇ ਹਿਸਾਬ ਨਾਲ? ਮਾਰਨਾ ਕਿਸੇ ਨੂੰ ਹੱਕ ਕਿਹਦੇ ਹੱਕ ਦਿੱਤਾ ਵਾ ਤੁਹਾਨੂੰ? ਫੇਰ ਮੈਨੂੰ ਇੱਕ ਗੱਲ ਦੱਸ ਦਿਓ, ਜੇ ਇਹ ਸਹੀ ਆ ਫੈਸਲਾ, ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹਨੂੰ ਸਨਮਾਨਿਤ ਕਰਨਾ ਚਾਹੀਦਾ ਮਹਿਰੋਂ ਨੂੰ ਬੁਲਾ ਕੇ। ਦੋ ਚੀਜ਼ਾਂ ਹੋਣੀ ਚਾਹੀਦਾ, ਜਾਂ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕਹਿਣ ਕਿ ਇਹ ਸਹੀ ਹੋਇਆ ਜਾਂ ਕਹਿਣ ਗਲਤ ਹੋਇਆ, ਇੱਕ ਬਿਆਨ ਆਉਣਾ ਚਾਹੀਦਾ ਉਹਨਾਂ ਦਾ ਅਕਾਲ ਤਖਤ ਸਾਹਿਬ ਤੋਂ। ਦੋਨਾਂ ਚੋਂ ਇੱਕ ਬਿਆਨ ਆਉਣਾ ਚਾਹੀਦਾ ਵਾ, ਕਿਉਂਕਿ ਸਾਡੀ ਅਦਾਲਤ ਆ ਜਿਹੜੀ ਸਰਵ ਉੱਚ, ਉਹ ਐਸਜੀਪੀਸੀ ਆ ਤੇ ਆਪਣੇ ਅਕਾਲ ਤਖਤ ਸਾਹਿਬ ਆ। ਬਿਆਨ ਆਇਆ ਉਹਨਾਂ ਦਾ ਕੋਈ? ਆ ਨਵਦੀਪ ਜਲਬੇੜਾ, ਮੈਂ ਕਹਿੰਦਾ ਭਾਨੇ ਸਿੱਧੂ ਬਾਰੇ ਤੁਸੀਂ ਕਿਉਂ ਚੁੱਪ ਹੋ ਜਾਂਦੇ ਹੋ ਫਿਰ? ਆ ਪਰਮਿੰਦਰ ਝੋਟੇ ਨੂੰ ਪੁੱਛੋ। ਕੱਲ ਨੂੰ ਤੁਸੀਂ ਕਹੋਗੇ ਜਿਹੜੀਆਂ ਐਕਟਰਨੀਆਂ ਪੰਜਾਬੀ ਫਿਲਮਾਂ 'ਚ ਕੰਮ ਕਰਦੀਆਂ, ਉਹਨਾਂ ਨੂੰ ਕਹੋਗੇ ਕੰਮ ਨਹੀਂ ਕਰਨਾ ਫਿਲਮਾਂ 'ਚ। ਕਿਉਂ ਭਾਈ, ਕਿਉਂ ਨਹੀਂ ਕਰਨਾ? ਲੋਕੀ ਚੰਨ ਤੇ ਪਹੁੰਚ ਗਏ, ਤੁਸੀਂ ਫੇਰ ਉਹੀ ਸੋਚ ਲੈ ਕੇ ਬੈਠੇ ਹੋ ਆਪਣੇ ਹਜੇ। ਆ ਪ੍ਰੀਤ ਜੱਟੀ, ਉਹ ਕਹਿੰਦੀ ਮੈਨੂੰ ਫੇਕ ਨੰਬਰ ਤੋਂ ਬੰਦਾ ਧਮਕੀਆਂ ਦੇ ਰਿਹਾ, ਦੱਸ 2 ਦਿਨ ਦਾ ਟਾਈਮ ਆ, ਫਿਰ ਕੀ ਹੋ ਜਾਊਗਾ ਜੇ ਮਾਰ ਵੀ ਦੋਗੇ, ਫਿਰ ਕੀ ਹੋ ਜਾਊਗਾ? ਓਰੀਜਨਲ ਨੰਬਰ ਤੋਂ ਕਰ ਕਾਲ ਜੇ ਹਿੰਮਤ ਆ ਫਿਰ ਉਹਨੂੰ। ਇੱਕ ਕੁੜੀ ਨੂੰ ਤੁਸੀਂ ਫੇਕ ਨੰਬਰਾਂ ਤੋਂ ਕਾਲ ਕਰਕੇ ਡਰਾ ਰਹੇ ਹੋ, ਕਹਿੰਦੀ ਮੈਂ ਸਾਲ ਹੋ ਗਿਆ ਮੈਨੂੰ ਬੰਦ ਕੀਤੇ ਨੂੰ ਕੰਟੈਂਟ। ਉਹਨੂੰ ਕਹਿੰਦੇ ਤੇਰਾ ਘਰ ਵਾਲਾ ਨੀ ਕੰਮ ਕਰਦਾ, ਤੂੰ ਇੱਥੋਂ ਵੈਸੇ ਕਿਉਂ ਕਮਾਉਣੀ ਆ? ਪੈਸੇ ਤਾਂ ਕਈ ਕਮਾਉਂਦੇ ਨੇ, ਭਾਨਾ ਸਿੱਧੂ ਵਰਗੇ ਵੀ ਕਮਾਉਂਦੇ ਨੇ ਫੇਸ ਆਪਣੇ ਇਹਨਾਂ ਤੋਂ ਹੀ, ਫੇਸਬੁੱਕ ਆਈਡੀਆਂ ਤੋਂ। ਭਾਨਾ ਸਿੱਧੂ ਹੋ ਗਿਆ, ਭਾਨਾ ਭਗੌੜਾ ਹੋ ਗਿਆ, ਲੱਖਾ ਹੋ ਗਿਆ, ਕਿਹਨੂੰ ਨਹੀਂ ਪੈਸੇ ਆਉਂਦੇ ਸੋਸ਼ਲ ਮੀਡੀਆ ਤੋਂ? ਮੈਨੂੰ ਦੱਸ ਦਿਓ। ਉੱਥੇ ਵੀ ਬੋਲੋ ਸਾਰੇ ਜਾਣੇ, ਉੱਥੇ ਕਿਉਂ ਨਹੀਂ ਬੋਲਦੇ ਸਾਰੇ ਜਾਣੇ ਫਿਰ? ਸੋਸ਼ਲ ਮੀਡੀਆ ਤੋਂ ਕਮਾਈ ਕਿਹਨੂੰ ਨਹੀਂ ਹੈਗੀ, ਪਹਿਲਾਂ ਮੈਨੂੰ ਇਹ ਦੱਸੋ।
ਤੁਹਾਨੂੰ ਉਹ ਕੁੜੀਆਂ ਦੀ ਦਿਖ ਗਈ ਕਿ ਕੁੜੀਆਂ ਨੂੰ ਦਬਾ ਲਓ ਬਸ। ਮੁੜ ਕੇ ਉਹਨਾਂ ਨੂੰ ਜੇ ਸਿਕਿਉਰਟੀਆਂ ਮਿਲ ਗਈਆਂ, ਚਾਰ ਚਾਰ ਬੰਦੇ ਉਹਨਾਂ ਨੂੰ ਮਿਲ ਜਾਣੇ ਆ, ਫਿਰ ਕੀ ਕਰੋਗੇ? ਜਾਂ ਤੁਸੀਂ ਮਰੋਗੇ ਜਾਂ ਉਹ ਮਾਰੂਗਾ ਉਹਨਾਂ, ਜੇ ਕੋਈ ਸਿਕਿਉਰਟੀ ਆ ਜੇ ਮਾਰਨ ਜਾਓਗੇ ਤਾਂ। ਫਿਰ ਸ਼ਿਵ ਸੈਨਾ ਵਾਲੇ ਨੂੰ ਨਾ ਪਿੱਟੋ ਕਿ ਸ਼ਿਵ ਸੈਨਾ ਵਾਲੇ ਸਾਡੇ ਸੰਤਾਂ ਨੂੰ ਗਲਤ ਬੋਲ ਕੇ ਸਿਕਿਉਰਟੀਆਂ ਲੈਂਦੇ ਨੇ। ਫਿਰ ਇੱਥੇ ਆਪਾਂ ਆਪ ਮੌਕਾ ਦੇ ਰਹੇ ਉਹਨਾਂ ਨੂੰ ਸਿਕਿਉਰਟੀ ਲੈਣ ਲਈ। ਅਸੀਂ ਸਾਰਾ ਦਿਨ ਪਿੱਟਦੇ ਆ ਸ਼ਿਵ ਸੈਨਾ ਵਾਲਿਆਂ ਦੀ, ਸਾਰਾ ਦਿਨ ਉਹਨਾਂ ਨੂੰ ਕਹਿੰਦੇ ਆ ਕਿ ਉਹ ਸਾਡੇ ਸੰਤਾਂ ਬਾਰੇ ਅਪਸ਼ਬਦ ਬੋਲ ਕੇ ਸਿਕਿਉਰਟੀਆਂ ਲੈਂਦੇ ਨੇ। ਤੇ ਇੱਥੇ ਆਹ ਹਾਲ ਹੋ ਗਿਆ, ਹੁਣ ਕੁੜੀਆਂ ਨੂੰ ਡਰਾਉਂਦੇ ਫਿਰਦੇ ਨੇ ਫੇਕ ਨੰਬਰਾਂ ਤੋਂ, ਤੇ ਉਹ ਸਿਕਿਉਰਟੀਆਂ ਲੈਂਦੀਆਂ ਫਿਰਦੀਆਂ ਨੇ ਜਾ ਕੇ ਥਾਣਿਆਂ 'ਚ। ਕੱਲ ਦੀ ਕਿਸੇ ਕੋਈ ਬੋਲਿਆ ਕੋਈ ਕਿ ਗ੍ਰੰਥੀ ਸਿੰਘ ਦਾ ਚਿੱਟਾ ਵੇਚਦਾ ਫੜਿਆ ਗਿਆ ਗੁਰੂ ਘਰ ਚੋਂ? ਕੋਈ ਬੋਲਿਆ? ਕੋਈ ਬੋਲਿਆ ਕੋਈ ਕਿ ਗਰੀਬ ਦੀ ਦੁਕਾਨ ਭੰਨਤੀ ਇੱਕ ਦੀ ਸਾਰੀ ਉਹ ਆਰਡਰ ਪਿੱਛੇ ਇੱਕ, ਕੋਈ ਬੋਲਿਆ? ਲੋਕੀ ਬਾਣੇ ਤੋਂ ਡਰਨ ਲੱਗੇ ਨੇ, ਸਤਕਾਰ ਤਾਂ ਬਹੁਤ ਦੂਰ ਦੀ ਗੱਲ ਆ, ਬਾਣੇ ਤੋਂ ਡਰਨ ਲੱਗੇ ਨੇ ਲੋਕੀ। ਆ ਅਕਾਲ ਫਿਲਮ ਦਾ ਕਿੰਨਾ ਰੌਲਾ ਪੈ ਰਿਹਾ, ਹਫਤਾ 10 ਦਿਨ ਹੋ ਗਿਆ, ਉਹ ਗਿੱਪੀ ਗਰੇਵਾਲ ਦਾ ਕਿ ਪੈਸੇ ਦੇ ਕੇ ਭਾਈ ਮੈਂ ਸਾਰਿਆਂ ਨੂੰ ਪੈਸੇ ਦਿੱਤੇ ਆ। ਬੋਲਿਆ ਕੋਈ? ਉੱਥੇ ਕਿਉਂ ਬੰਦ ਹੋ ਜਾਂਦੀਆਂ ਸਾਰੀਆਂ ਜ਼ਬਾਨਾਂ? ਜਿਹੜੇ ਲੋਕ ਕਹਿੰਦੇ ਨੇ ਅਸੀਂ ਪੈਸੇ ਦੇ ਕੇ ਫਿਲਮਾਂ ਓਕੇ ਕਰਵਾ ਲਈਦੀਆਂ ਨੇ, ਉੱਥੇ ਕਿਉਂ ਜ਼ਬਾਨਾਂ ਬੰਦ ਹੋ ਜਾਂਦੀਆਂ ਸਭ ਦੀਆਂ? ਤੁਸੀਂ ਸਾਰਿਆਂ ਨੂੰ ਡਰਾਉਣ ਲੱਗੇ ਪਏ ਹੋ। ਆ ਇੱਕ ਗੁਰਸਿੱਖ ਦਾ ਕਤਲ ਹੋਇਆ, ਗੁਰਪ੍ਰੀਤ ਹਰੀ ਨਾਂ ਦਾ ਗੁਰਸਿੱਖ ਸੀ, ਬੇਕਸੂਰ ਸੀ। ਕਿਹਦੇ ਤੇ ਇਲਜ਼ਾਮ ਲੱਗਿਆ ਉਹਦਾ? ਅੰਮ੍ਰਿਤਪਾਲ ਤੇ ਲੱਗਿਆ। ਕੀ ਕੀਤਾ ਆਪਾਂ? ਕੋਈ ਬੋਲਿਆ? ਕੋਈ ਬੋਲਿਆ? ਅੱਜ ਜਿਹੜੀਆਂ ਪੋਸਟਾਂ ਪਾ ਰਹੇ ਨੇ ਆਹ ਕੁੜੀ ਨੂੰ ਮਾਰ ਕੇ, ਜਿਹੜਾ ਉਹਨੂੰ ਕਹਿ ਰਹੇ ਨੇ ਕਿ ਹਾਂ ਵੀ ਸਹੀ ਕੀਤਾ ਵਾ, ਇਹ ਕਿੱਥੇ ਸੀ ਕਿ ਉਦਣ ਜਿਨ੍ਹਾਂ ਨੇ ਆਹ ਬੇਕਸੂਰ ਗੁਰਸਿੱਖ ਨੂੰ ਮਾਰਿਆ? ਇੱਕ ਬੇਕਸੂਰ ਛੇਵੀਂ ਚ ਪੜ੍ਹਦਾ ਉਹਦਾ ਬੱਚਾ, ਬਜ਼ੁਰਗ ਮਾਂ ਪਿਓ ਨੇ। ਉਸ ਭੈਣ ਨੂੰ ਪੁੱਛੋ ਜਾ ਕੇ, ਉਹਦੇ ਪਰਿਵਾਰ ਨੂੰ। ਬੇਕਸੂਰ ਗੁਰਸਿੱਖ ਦੇ ਪਿੱਠ 'ਚ ਗੋਲੀਆਂ ਮਰਵਾਈਆਂ, ਮਾਰੀਆਂ ਵੀ ਕਿਹਨਾਂ ਨੇ? ਨਸ਼ੇੜੀਆਂ ਤੋਂ ਪੈਸੇ, ਨਸ਼ੇੜੀਆਂ ਨੂੰ ਪੈਸੇ ਦੇ ਕੇ ਮਰਵਾਏ। ਮਰਵਾਈਆਂ ਕਿਹਨੇ? ਜਿਹਨੂੰ ਆ ਕੌਮ ਦਾ ਹੀਰੋ ਬਣਾਉਣ ਨੂੰ ਫਿਰਦੇ ਹੋ, ਜਥੇਦਾਰ ਬਣਾਉਣ ਨੂੰ ਫਿਰਦੇ ਹੋ, ਅੰਮ੍ਰਿਤਪਾਲ ਨੂੰ, ਆਪਣੇ ਐਮਪੀ ਨੂੰ, ਜੱਲੂਪੁਰ ਵਾਲੇ ਲੱਲੂਪੁਰ ਵਾਲੇ ਨੂੰ, ਜਿਹੜਾ ਬੈਠਾ ਡਿਬਰੂਗੜ੍ਹ। ਉਹਦੀਆਂ ਰੋਜ਼ ਚੈਟਾਂ ਵਾਇਰਲ ਹੋ ਰਹੀਆਂ ਨੇ, ਅਸ਼ਲੀਲ ਚੈਟਾਂ, ਉੱਥੇ ਕੋਈ ਵੀ ਨਹੀਂ ਬੋਲਦਾ। ਉਹਦੀਆਂ ਡੇਲੀ ਆ ਰਹੀਆਂ ਨੇ ਵੀਡੀਓ, ਉਹ ਵੀ ਤਾਂ ਧੀਆਂ ਭੈਣਾਂ ਦੇ। ਦੇਖੋ ਤੁਸੀਂ ਕੀ ਕੁਛ ਆ ਰਿਹਾ ਉਹਦੇ ਵਿੱਚ, ਕੀ ਕੁਛ, ਕਿਹੜੀ ਕਿਹੜੀ ਭਾਸ਼ਾ ਵਰਤੀ ਜਾ ਰਹੀ ਆ ਅਸ਼ਲੀਲ ਚੈਟਾਂ ਦੇ ਵਿੱਚ। ਉਹਦੇ ਬੰਦੇ ਐਸਸੀ ਭਾਈਚਾਰੇ ਦੀਆਂ ਧੀਆਂ ਭੈਣਾਂ ਨੂੰ ਕੀ ਕੁਛ ਬੋਲਦੇ ਨੇ। ਆਈ ਸੀ ਨਾ ਚੈਟ ਵਾਇਰਲ ਹੋਈ ਸੀ, ਉੱਥੇ ਕਿਉਂ ਨਹੀਂ ਬੋਲਦਾ ਕੋਈ? 20 ਬੰਦਿਆਂ ਨੂੰ ਮਾਰਨ ਦੀ ਹੋਰ ਗੱਲਬਾਤ ਚੱਲ ਰਹੀ ਆ, ਉੱਥੇ ਕਿਉਂ ਨਹੀਂ ਬੋਲਦਾ ਕੋਈ? ਮੈਨੂੰ ਦੱਸ ਦਿਓ ਗੁਰਪ੍ਰੀਤ ਹਰੀ ਨਾਂ ਦਾ ਕੀ ਕਸੂਰ ਸੀ ਜਿਹੜਾ ਨਸ਼ੇੜੀਆਂ ਤੋਂ ਉਹਦਾ ਕਤਲ ਕਰਾਇਆ ਗਿਆ, ਇਹ ਅੰਮ੍ਰਿਤਪਾਲ ਨੇ ਕਰਵਾਇਆ। ਭਾਈ ਅਵਤਾਰ ਸਿੰਘ ਖੰਡੇ ਦਾ ਕੀ ਕਸੂਰ ਸੀ ਜਿਹਦੀ ਮੁਖਬਰੀ ਕੀਤੀ ਇਸ ਬੰਦੇ ਨੇ? ਭਾਈ ਨਿੱਜਰ ਦਾ ਕੀ ਕਸੂਰ ਸੀ, ਮੈਨੂੰ ਦੱਸ ਦਿਓ, ਜਿਹੜੀ ਇਹਨਾਂ ਨੇ ਮੁਖਬਰੀ ਕੀਤੀ ਉਸ ਬੰਦੇ, ਉਹਨਾਂ ਬੰਦਿਆਂ ਦੀ। ਮੈਨੂੰ ਦੱਸ ਤਾਂ ਦਿਓ ਉਹਨਾਂ ਦਾ ਕੀ ਕਸੂਰ ਸੀ, ਉੱਥੇ ਕਿਉਂ ਨਹੀਂ ਬੋਲਦਾ ਕੋਈ? ਮਹਿਰੋਂ ਵਾਲੇ ਮੁੱਦੇ ਤੇ ਤਾਂ ਸਾਰੇ ਬੋਲਣ ਲੱਗ ਗਏ।